ਵੈਗੁਰੂ ਜੀ ਦਾ ਖਾਲਸਾ ਵੈਗੁਰੂ ਜੀ ਕੀ ਫਤਿਹ ਮੈਨੂੰ ਹੁਣੇ ਜਾਣਕਾਰੀ ਮਿਲੀ ਹੈ ਕਿ ਪੰਥ ਸਿੰਘ ਸਹਿਬਾਨ ਦੀ ਮੀਟਿੰਗ ਜਿਹੜੀ ਹੈ ਉਹ ਮੁਲਤਵੀ ਹੋ ਗਈ ਹੈ। ਪਰ ਹੋ ਸਕਦਾ ਸੇ ਕਿ ਉਸ ਮੀਟਿੰਗ ਦੇ ਵਿੱਚ ਅਨ ਅਸਪੈਕਟਡ ਗਰਮਦਿ ਰੋਸ਼ਨੀ ਦੇ ਵਿੱਚ ਫੈਸਲੇ ਹੋਣੇ ਸੀ। ਪਰ ਉਹ ਮੀਟਿੰਗ ਮੁਲਤਵੀ ਹੋ ਗਈ ਹੈ। ਕੇਵਲ ਮਿਲਤੇਗਾ ਮਲਤਵੀ ਨਹੀਂ ਹੋਈ ਬਲਕਿ ਮੇਰੇ ਖਿਲਾਫ ਜਿਹੜੀ 3 ਮੈਂਬਰੀ ਕਮੇਟੀ ਬਣੀ ਹੈ ਜਿਹਦੀ ਅਗਵਾਈ ਮੈਸੈਂਜਰਜ਼ ਆਫ ਬਾਦਲ ਕਰ ਰਹੇ ਤੇ ਸਰਪ੍ਰਸਤੀ ਜਿਹੜੀ ਹੈ ਉਹ ਅਕਾਲ ਤਖਤ ਸਾਹਿਬ ਵੱਲੋਂ ਕੱਢੇ ਹੋਏ ਲੀਡਰ ਵੱਲੋਂ ਕੀਤੀ ਜਾ ਰਹੀ ਹੈ ਉਹਦੇ ਵੱਲੋਂ ਆਪਣੀ ਗੱਡੀ 'ਚ ਪਿਠਾ ਕੇ ਮੇਰੇ ਖਿਲਾਫ ਗਵਾਹ ਪੁਗਤਾਏ ਜਾ ਰਹੇ ਆ ਔਰ ਤਖਸ਼ਿਰੀ ਦਮਦਮਾ ਸਾਹਿਬ ਦੀ ਪਾਵਨ ਧਰਤੀ ਤੇ ਉੱਤੇ ਵੀ ਇਸ ਕਮੇਟੀ ਨੇ ਜਾ ਕੇ ਮੇਰੇ ਬਾਰੇ ਪੁਛ ਪਰਤਾਲ ਕੀਤੀ। ਪਰ ਮੈਨੂੰ ਜਾਣਕਾਰੀ ਮਿਲੀ ਹੈ ਕਿ ਇਹ ਵੀ ਕਿਹਾ ਗਿਆ ਹੈ। ਕਿ ਲਿਖ ਕੇ ਦਿਓ ਕਿ ਜਾਨੀ ਹਰਪੀ ਸਿੰਘ ਨੇ ਤਖਸ਼ੀ ਦਮਦਮਾ ਸਾਹਿਬ ਦੇ ਖੇਪਨ ਪੰਦਰਸਨਮਕ ਪੇਸ਼ੋ ਕੀ ਮਰਾਦਾ ਦੀ ਉਲੰਘਣਾ ਕੀਤੀ ਹੈ ਪਰ ਮੈਨੂੰ ਖੁਸ਼ੀ ਹੈ ਕਿ ਕਿਸੇ ਨੇ ਨਹੀਂ ਲਿਖ ਕੇ ਦਿੱਤਾ। ਤੇ ਹੁਣ ਬਹੁਤ ਹੀ ਤੇਜ਼ੀ ਦੇ ਨਾਲ ਇਸ ਪਰਤਾਲ ਨੂੰ ਅੱਗੇ ਵਿਧਾਇਆ ਜਾ ਰਿਹਾ ਹੈ। ਉਹ ਵਿਧਾਇਆ ਜਾਏਗਾ। ਰੌਣਾਂ ਵਾਲੇ ਕੁਝ ਦਿਨਾਂ ਦੇ ਵਿੱਚ ਐਡਜੈਕਟਿਵ ਕਮੇਟੀ ਦੀ ਮੀਟਿੰਗ ਸੱਦ ਕੇ ਮੇਰੀਆਂ ਸਵਾਵਾਂ ਖਤਮ ਕੀਤੀਆਂ ਜਾਣਗੀਆਂ ਤੇ ਫਿਰ ਉਸ ਤੋਂ ਬਾਅਦ ਪੰਨ ਸਿੰਘ ਸੰਬੰਧ ਦੀ ਮੀਟਿੰਗ ਖੜੀ ਹੈ ਉਹ ਹੋਏਗੀ